ਹਾਂਜੀ ਪਿਆਰੇ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ। ਤੁਸੀਂ ਦੇਖ ਰਹੇ ਹੋ Sonu Goat Farm Punjab YouTube channel. ਅਗਰ YouTube ਤੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਅਗਰ Facebook ਤੇ ਹੋ ਤਾਂ ਪੇਜ ਨੂੰ ਫੋਲੋ ਕਰ ਦਿਓ, ਕਿਉਂਕਿ ਆਪਾਂ ਹਰ ਰੋਜ਼ ਤੁਹਾਡੇ ਲਈ ਵਧੀਆ ਤੋਂ ਵਧੀਆ ਕੁਆਲਿਟੀ ਦੀਆਂ ਬੱਕਰੀਆਂ ਤੇ ਜਾਣਕਾਰੀ ਜਿੰਨੀ ਵੀ ਆਪਣੇ ਕੋਲੇ ਹੈਗੀ ਆ, ਉਹ ਤੁਹਾਨੂੰ ਇਸ ਚੈਨਲ ਦੇ ਥਰੂ ਦਿੰਦੇ ਰਹਿਣੇ, ਠੀਕ ਹੈ ਜੀ। ਤੇ ਅੱਜ ਤੁਹਾਡੇ ਲਈ ਮਾਸ਼ਾਅੱਲਾ ਬਹੁਤ ਹੀ ਟੌਪ ਕੁਆਲਿਟੀ ਫੀਮੇਲ ਲੈ ਕੇ ਆਏ ਆ, ਨੀਚੇ ਜਿਹਦੇ ਇੱਕ ਫੀਮੇਲ ਬੱਚੀ ਆ। ਪੂਰੀ ਡਿਟੇਲ ਦੇਵਾਂਗੇ, ਠੀਕ ਆ ਜੀ। ਇਹਦੇ ਦੋ ਬੱਚੇ ਸੀ, ਉਹ ਇੱਕ ਸੇਲ ਕਰਤਾ, ਉਹਦੇ ਬਾਰੇ ਦੱਸਾਂਗੇ। ਇਸ ਲਈ ਪੂਰੀ ਵੀਡੀਓ End ਤੱਕ ਦੇਖਣੀ ਆ, ਠੀਕ ਆ ਜੀ। ਜੇ ਕਿਸੇ ਵੀਰ ਨੂੰ ਪਸੰਦ ਆ ਜਾਵੇ ਤਾਂ ਮੈਨੂੰ ਫੋਨ ਕਾਲ ਕਰ ਦੇਣਾ, ਠੀਕ ਹੈ ਜੀ, WhatsApp message ਕਰ ਦੇਣਾ, ਤੁਹਾਨੂੰ ਆਪਾਂ ਇਹਦੀ ਰੇਟ ਦੱਸ ਦਾਂਗੇ। ਤੇ ਟਰਾਂਸਪੋਰਟੇਸ਼ਨ ਆਲ ਇੰਡੀਆ ਆਪਣਾ ਅਵੇਲੇਬਲ ਹੁੰਦਾ, ਤੁਹਾਨੂੰ ਸਾਰਾ ਪਤਾ ਹੀ ਆ, ਠੀਕ ਹੈ ਜੀ। ਲਓ ਜੀ, ਇਹ ਜਿਹੜੀ ਫੀਮੇਲ ਆ ਜੀ, ਮਾਸ਼ਾਅੱਲਾ ਬਹੁਤ ਸ਼ਾਨਦਾਰ ਕੁਆਲਿਟੀ ਦੇ ਜੀ, ਤੇ ਇਹਦਾ ਕਲਰ ਬਹੁਤ ਹੀ ਖੂਬਸੂਰਤ ਕਲਰ ਆ। ਤੇ ਇਹਦੀ ਜਿਹੜੀ ਬੱਚੀ ਹੈ, ਉਹ ਬਰਾਊਨ ਕਲਰ ਦੇ ਥੱਲੇ ਬੱਚੀ ਹੈ ਜੀ ਇਹਦੇ, ਠੀਕ ਹੈ ਜੀ। ਇਹ ਬੱਚੀ 1.5 ਕੁ ਮਹੀਨੇ ਦੀ ਬੱਚੀ ਹੈ ਜੀ। ਇਹਦੇ ਥੱਲੇ ਦੋ ਬੱਚੀਆਂ ਸੀ ਤੇ ਇੱਕ ਇਹਦੀ ਬੱਚੀ ਸੇਲ ਕਰ ਦਿੱਤੀ, ਠੀਕ ਹੈ ਜੀ। ਉਹ ਵੀ ਇੱਦਾਂ ਹੀ ਬਹੁਤ ਹਾਈ ਕੁਆਲਿਟੀ ਸੀ। ਤੁਸੀਂ ਬੱਚੀ ਦੇਖ ਸਕਦੇ ਹੋ ਵੀ ਮਾਂ ਨਾਲੋਂ ਵੀ ਦੋ ਦੋ ਉਂਗਲਾਂ ਉੱਪਰ ਆ। ਬਹੁਤ ਸ਼ਾਨਦਾਰ ਕੁਆਲਿਟੀ ਦੀ ਬੱਚੀ ਆ, ਲੰਬੀ ਲੰਜੀ ਆ ਤੇ ਫੁੱਲ ਬਰਾਊਨ ਆ, ਠੀਕ ਹੈ ਜੀ। ਵਾਈਟ ਅੱਖ ਦੇ ਵਿੱਚ ਨੇ ਦੋਨੇ, ਫੀਮੇਲ ਵੀ, ਤੇ ਇਹ ਦੇਖ ਸਕਦੇ ਹੋ ਤੁਸੀਂ। ਤੇ ਉਸ ਤੋਂ ਇਹ ਛੇ ਦੰਦ ਬੱਕਰੀ ਆ ਫਿਲਹਾਲ, ਹਲੇ ਇੱਕ ਦੰਦ ਹਲੇ ਜਿਹੜਾ ਅੱਠ ਦਾ ਉਹ ਚੱਕ ਰਹੀ ਆ ਥੋੜ੍ਹੇ ਥੋੜ੍ਹੇ, ਠੀਕ ਆ ਜੀ। ਤੇ ਪਹਿਲੀ ਵਾਰ ਬੱਚੇ ਦਿੱਤੇ ਆ ਇਹਨੇ, ਦੇਖ ਸਕਦੇ ਹੋ ਤੁਸੀਂ, ਮਾਸ਼ਾਅੱਲਾ ਬਹੁਤ ਸ਼ਾਨਦਾਰ ਹੈ। ਛੇ ਦੰਦ ਆ ਜੀ ਬੱਚੀ ਇਹ। ਇਹ ਅੱਠ ਦੰਦ ਦੇ ਦੰਦ ਹਲੇ ਚੱਕ ਰਹੀ ਆ ਥੋੜ੍ਹੇ, ਠੀਕ ਹੈ ਜੀ। ਬਹੁਤ ਸ਼ਾਨਦਾਰ ਬੱਕਰੀ ਆ। ਤੇ ਅਡਰ ਦਿਖਾਵਾਂ ਤੁਹਾਨੂੰ, ਅਡਰ ਵੀ ਬਹੁਤ ਖੂਬਸੂਰਤ ਆ ਪਿਆ ਦੋਸਤੋ। 3 ਲੀਟਰ ਤੋਂ ਪਲੱਸ ਦੁੱਧ ਹੈ ਫੀਮੇਲ ਦੇ ਥੱਲੇ ਅੱਜ ਦੇ ਟਾਈਮ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਅਡਰ। ਤੇ ਇਹਦੇ ਥੱਲੇ ਨੀਚੇ ਬੱਚੀ ਆ, ਫੋਰ ਸੇਲ ਆ ਦੋਨੋਂ। ਕਿਸੇ ਪਿਆਰੇ ਦੋਸਤ ਨੂੰ ਚਾਹੀਏ ਹੋਣ ਤਾਂ ਮੈਨੂੰ ਫੋਨ ਕਾਲ ਕਰ ਲਿਓ, WhatsApp ਤੇ ਮੈਸੇਜ ਕਰ ਲਿਓ। ਤੇ ਤੁਸੀਂ ਇਹਦਾ ਅਡਰ ਦੇਖ ਸਕਦੇ ਹੋ, ਬਹੁਤ ਸੋਹਣਾ ਅਡਰ ਆ, ਪਹਿਲੀ ਵਾਰ, ਠੀਕ ਹੈ ਜੀ, ਫਸਟ ਟਾਈਮ ਆ ਹਲੇ। ਤੇ ਇਹਦੀ ਹਾਈਟ ਵੀ 36, 37 ਇੰਚ ਦੀ ਹਾਈਟ ਹੈ, ਠੀਕ ਹੈ ਜੀ। ਬਹੁਤ ਖੂਬਸੂਰਤ ਫੀਮੇਲ ਆ, ਆਉਣ ਵਾਲੇ ਟਾਈਮ 'ਚ ਬਹੁਤ ਜ਼ਬਰਦਸਤ ਬੱਕਰੀ ਬਣ ਕੇ ਤਿਆਰ ਹੋਊਗੀ। ਕਿਸੇ ਵੀਰ ਨੂੰ ਵੀ ਬੱਕਰੀ ਚਾਹੀਦੀ ਹੋ ਤਾਂ ਜਲਦੀ ਜਲਦੀ ਫੋਨ ਕਰ ਲਿਓ, WhatsApp ਤੇ ਮੈਸੇਜ ਕਰ ਲਿਓ। ਧੰਨਵਾਦ ਜੀ।